ਹੋਇਆ ਨਹੀਂ।
ਉਹ ਚੱਲ ਰਿਹਾ ਜੀ ਕੰਮ ਬੜਾ ਜਲਦੀ, we will have a good this thing. ਉਹ 'ਚ ਕਾਫੀ ਅਸੀਂ ਸੈਂਟਰਲ ਏਜੰਸੀਜ਼ ਦੀ, ਸੈਂਟਰਲ ਗਰੁੱਪਸ ਜਿਹੜੇ ਬਣੇ ਹੋਏ, ਉਹਨਾਂ ਤੇ ਵੀ ਜ਼ੋਰ ਦੇ ਰਹੇ।
ਸਰ, ਲੋਕਲ ਸਾਜ਼ਿਸ਼ ਹੈ ਕਿ ਬਾਹਰੋਂ ਕੀਤੀ ਗਈ ਹੈ?
ਦੇਖੋ ਭਾਜੀ, ਕੁਛ ਨਹੀਂ ਕਹਿ ਸਕਦੇ। ਤੁਹਾਨੂੰ ਪਤਾ ਪਹਿਲਾਂ ਜਿਹੜਾ ਆਪਣਾ ਹੈਗਾ ਪ੍ਰੀਵੀਅਸ ਰਿਕਾਰਡ, ਉਹ ਤਾਂ ਆਪਣੇ ਲੋਕਲ ਬੱਚੇ ਹੀ ਇਨਵੋਲਵ ਨਿਕਲੇ ਸੀਗੇ। ਤੋ ਆਪਾਂ ਇਹਨੂੰ ਸਾਰੇ ਦੇਖ ਰਹੇ ਹਾਂ, because all India level ਤੇ ਹੀ ਦੇਖਿਆ ਜਾ ਰਿਹਾ। ਤੁਹਾਨੂੰ ਪਤਾ ਦਿੱਲੀ, ਗੁਰੂਗ੍ਰਾਮ, ਉੱਥੇ ਏਰੀਏ 'ਚ ਬਹੁਤ ਜ਼ਿਆਦਾ ਆਪਣੇ ਤੋਂ ਪਹਿਲਾਂ ਇਰੈਗੂਲਰ ਫੀਚਰ ਜਿਹਾ ਬਣਿਆ ਹੋਇਆ, ਉਹ ਵੀ ਸਾਰੇ ਲੱਗੇ ਹੋਏ ਨੇ। All agencies are working. ਅਸੀਂ ਉਹਦੇ 'ਚ ਸਾਡੇ ACP north ਭੋਲਾ ਜੀ, he is also part of that group. ਉਹ time to time information share ਕਰਦੇ ਰਹਿੰਦੇ ਨੇ, ਤਾਂ ਉਹਦੇ 'ਚ everybody is working very hard. But ਕੀ ਹੁੰਦਾ ਕਿ VPN ਤੇ ਡਾਰਕ ਨੈਟ ਦੇ ਵਿੱਚ, ਕਿਉਂਕਿ ਫੋਰਨ ਬੇਸ ਸਾਰੇ ਪਲੇਟਫਾਰਮਸ ਨੇ, ਉਹਦੇ ਟਾਈਮ ਵੀ ਲੱਗਦਾ ਤੇ ਕੁਛ ਇਨਫੋਰਮੇਸ਼ਨ ਇੰਨੀ ਜਲਦੀ ਆਉਂਦੀ ਵੀ ਨਹੀਂ, ਤੇ ਮਤਲਬ ਉਹ 'ਤੇ ਉਹਨੂੰ ਇੰਨੀ ਤਰਜੀਹ ਨਹੀਂ ਦਿੱਤੀ ਜਾਂਦੀ। ਅੱਜ ਤਾਂ ਅਸੀਂ ਜਿਹੜਾ ਇੰਟਰਪੋਲ ਨੂੰ ਵੀ ਥਰੂ ਭਾਰਤ ਪੋਰਟਲ ਇੱਕ ਹੈਗਾ ਸਾਡਾ, ਉਹ ਵੀ ਅੱਜ ਸਾਈਬਰ ਵਾਲਿਆਂ ਨੇ ਉਹਦੇ ਤੇ ਵੀ ਇਹਨੂੰ ਅਸੀਂ ਰਿਕੁਐਸਟ ਭੇਜ ਦਿੱਤੀ ਹੈ।